ਲਓ ਵੀ ਇੱਕ ਆਪਾਂ ਗੱਲ ਸੁਣਦੇ ਆਂ ਅਕਸਰ ਹੀ।
ਹਾਂਜੀ।
ਵੀ ਇੱਕ ਅਖੇ ਰਾਜਾ ਸੀਗਾ, ਉਹਨੇ ਲੋਕਾਂ ਨੂੰ ਕੁੱਟਿਆ। ਉਹ ਕਹਿੰਦੇ ਵੀ ਲੋਕ ਨਾ, ਕਹਿੰਦੇ ਵੀ ਚੱਪਲ ਖਾ ਕੇ ਤੇ ਬੰਦੇ ਘੱਟ ਰੱਖੇ ਸੀ ਤੇ ਕੁੱਟ, ਤੜਕੇ ਕੰਮ ਤੇ ਜਾਇਆ ਕਰੇ, ਆਉਂਦਿਆਂ ਦੇ ਛਿੱਤਰ ਮਾਰਿਆ ਕਰੇ, ਹਾਂ, ਤੇ ਜਾਂਦਿਆਂ ਦੇ ਛਿੱਤਰ ਮਾਰਿਆ ਕਰੇ।
ਬਿਲਕੁਲ ਜੀ, ਬਿਲਕੁਲ।
ਲੋਕ ਸਾਰਾ ਜਿਹੜਾ ਪਿੰਡ ਇਕੱਠਾ ਹੋ ਗਿਆ ਤੇ ਰਾਜਾ ਆਂਹਦਾ ਕੰਮ ਤਾਂ ਅਜ ਕਹਿੰਦਾ ਲੋਕ ਜਾਗ ਗਏ ਆ, ਕਹਿੰਦਾ ਅੱਜ ਤਾਂ ਖੈਰ ਨਹੀਂ। ਲੋਕ ਇਕੱਠੇ ਹੋ ਕੇ ਗਏ।
ਬਿਲਕੁਲ ਜੀ।
ਉਹ ਆਂਹਦੇ ਜੀ ਐਂ ਕਰੋ ਵੀ ਸਾਨੂੰ ਆਹ ਬੰਦੇ ਦਾ ਘਾਟਾ, ਕਹਿੰਦੇ ਇੱਕ ਬੰਦਾ ਛਿੱਤਰ ਮਾਰਦਾ ਸਾਨੂੰ, ਅਸੀਂ ਲੇਟ ਹੋ ਜਾਂਦੇ ਆਂ।
ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਨਾ ਥੋੜ੍ਹੇ ਜਿਹੇ ਬੰਦੇ ਵੱਧ ਰੱਖੋ। ਉਹ ਕਹਿੰਦਾ ਕਿੰਨੇ ਆ ਤੁਹਾਡੇ ਮੁਹੱਲੇ 'ਚ ਜਾਂ? ਉਹ ਕਹਿੰਦੇ 100 ਆ।
ਬਿਲਕੁਲ ਜੀ।
ਉਹਨੇ 10 ਰੱਖ ਲਏ ਉਹਨਾਂ 'ਚੋਂ ਮਾਰਨ ਵਾਸਤੇ।
ਅੱਛਾ ਜੀ।
ਛਿੱਤਰ ਰੱਖ ਲਏ। ਚਲੋ ਜੀ, ਫੇਰ ਉਹ ਮਾਰਨ ਤੇ ਆਏ ਤੇ ਫੇਰ ਇੱਕ ਦਿਨ ਪੂਰੇ ਭੜਕ ਗਏ, ਆਂਢ ਗੁਆਂਢ ਪੂਰਾ ਭੜਕ ਕੇ ਗਏ।
ਬਿਲਕੁਲ ਜੀ।
ਡਾਂਗਾਂ ਉਹਨਾਂ ਦੇ ਹੱਥ 'ਚ, ਨਾ ਛਿੱਤਰ।
ਬਿਲਕੁਲ ਜੀ।
ਛਿੱਤਰ ਹੱਥ ਦੇ ਵਿੱਚ। ਰਾਜਾ ਕਹਿੰਦਾ, ਇਹ ਕਹਿੰਦਾ ਕੰਮ ਗਿਆ, ਮੇਰੇ ਕੋਲ ਫੋਰਸ 100 ਆ।
ਬਿਲਕੁਲ ਜੀ।
ਇਹ ਬੰਦਾ 1000 ਇਕੱਠਾ ਆ ਗਿਆ। ਹਾਂਜੀ। ਇਹ ਰਾਜਾ ਤੂੰ ਅੱਜ ਗਿਆ, ਰਾਜਾ ਤੂੰ ਅੱਜ ਗਿਆ।
ਬਿਲਕੁਲ ਜੀ।
ਰਾਜੇ ਨੂੰ ਮੋਕ ਪੈਣ ਵਾਲੀ ਹੋ ਗਈ।
ਬਿਲਕੁਲ ਜੀ।
ਉਦੋਂ ਡਾਇਪਰ ਤਾਂ ਹੁੰਦੇ ਨਹੀਂ ਸੀ, ਉਹਨੇ ਲੀੜਾ ਜਿਹਾ ਲਾ ਕੇ ਰੱਖ ਲਿਆ।
ਅੱਛਾ ਜੀ।
ਵੀ ਇੱਕ ਵਾਰੀ ਕਹਿੰਦਾ ਵੀ ਔਖੇ ਜਿਹੇ ਹੋ ਗਏ ਆ।
ਜੀ, ਜੀ।
ਕਰਦੇ ਕਰਾਉਂਦੇ ਕੀ ਪਹੁੰਚਿਆ ਵੀ ਜਦੋਂ ਉਹ ਗਏ, ਬਿਲਕੁਲ, ਛਿੱਤਰ ਐਂ ਵਿਖਾਏ, ਹਾਂ। ਰਾਜੇ ਨੂੰ ਆਂਹਦੇ, ਕਹਿੰਦੇ ਰਾਜਾ ਸਾਹਿਬ, ਅਸੀਂ ਦੋ ਦੋ ਆਪਦੇ ਆਪ ਹੀ ਮਾਰ ਲੈਨੇ ਆਂ, ਸਾਨੂੰ ਜਾਣ ਦਿਓ, ਹਾਂ। ਅਸੀਂ ਆਪੇ ਹੀ ਮਾਰ ਲਿਆ ਕਰਾਂਗੇ ਤੁਹਾਡੇ ਕੋਲ ਲੰਘਦੇ ਦੀ। ਹਾਂ। ਉਹ ਆਂਹਦਾ ਲੋਕ ਨਹੀਂ ਜਾਗਦੇ।
ਅਜੇ ਵੀ।
ਕੰਮ ਤੇ ਇਹ ਹੋਇਆ ਪਿਆ।
ਬਿਲਕੁਲ ਜੀ।
ਆਪਾਂ ਤਾਂ ਛਿੱਤਰ ਫੜ ਕੇ ਆਪਦੇ ਮਾਰਨ ਨੂੰ ਫਿਰਦੇ ਆਂ।
ਬਿਲਕੁਲ ਜੀ।
ਨਾ ਸਾਨੂੰ ਪਾਰਟੀਆਂ, ਜੇ ਸਾਨੂੰ, ਸਰਦਾਰ ਸਾਹਿਬ, ਤੁਸੀਂ ਕੋਈ ਗੱਲ ਕਹਿਣ ਲੱਗੇ ਸੀ।
ਬਿਲਕੁਲ ਜੀ, ਬਿਲਕੁਲ।
ਜੇਕਰ ਸਾਨੂੰ ਪਾਰਟੀਆਂ ਬਚਾਉਣ ਵਾਲੀਆਂ ਹੁੰਦੀਆਂ, ਪਾਰਟੀ ਚਾਹੇ ਕੋਈ ਵੀ ਆ, ਚਾਹੇ ਅਕਾਲੀ ਦਲ ਹੋਵੇ, ਚਾਹੇ ਆ ਝਾੜੂ ਚੱਪਿਆ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਹੋਰ ਕਿਹੜੀ ਰਹਿ ਗਈ ਆ, BJP ਆ ਗਈ, ਜਾਂ ਕੋਈ ਵੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ। ਹਾਂਜੀ। ਜੀ। ਬਿਲਕੁਲ ਜੀ। ਬਿਲਕੁਲ ਜੀ। ਕੋਈ ਵੀ ਹੋਵੇ।
ਅੱਛਾ, ਤੁਸੀਂ ਸੁਖਬੀਰ ਬਾਦਲ ਅੱਜ ਕੱਲ੍ਹ ਯਾਤਰਾ ਕਰਦਾ ਫਿਰਦਾ।
ਬਿਲਕੁਲ ਜੀ।
ਕੀ ਬਚਾਊ ਅਖੇ?
ਪੰਜਾਬ।
ਹੁਣ ਸਾਨੂੰ ਸਮਝ ਨਹੀਂ ਆਉਂਦੀ ਬਚਾਉਣਾ ਕੀਹਤੋਂ ਆ, ਦੰਦੀਆਂ ਕਿਹੜਾ ਵੱਢੀ ਜਾਂਦਾ ਪੰਜਾਬ?
ਬਿਲਕੁਲ, ਇਹ ਗੱਲ ਨੋਟ ਕਰਨੀ ਹੈ, ਬਚਾਉਣਾ
ਵੀ ਦੰਦੀਆਂ ਕਿਹੜਾ ਵੱਢ ਰਿਹਾ ਪੰਜਾਬ ਦੇ?
ਬਿਲਕੁਲ ਜੀ, ਬਿਲਕੁਲ।
ਅੱਛਾ, ਆ ਬਾਪੂ ਜੀ, ਮੈਨੂੰ ਅੱਜ ਮੈਂ ਸਾਹਮਣੇ ਖੜ੍ਹਾ।
ਬਿਲਕੁਲ।
ਮੇਰੇ ਦਾਦੇ ਪੜਦਾਦੇ ਵੀ ਦਿਹਾੜੀ ਕਰਦੇ ਸੀ, ਮੇਰਾ ਡੈਡੀ ਵੀ ਦਿਹਾੜੀ ਕਰਦਾ, ਉਹ ਹੁੰਦਾ ਅਕਾਲੀਆਂ ਦਾ ਫੈਨ ਹੀ ਸੀ।
ਬਿਲਕੁਲ ਜੀ।
ਫਿਰ ਮੇਰੀ ਮਾਤਾ ਨੇ ਆਪਦੇ ਪਿਓ ਦੇ ਘਰੇ ਵੀ ਕੰਮ ਕੀਤਾ।
ਹਾਂਜੀ।
ਤੇ ਆ ਕੇ ਮੇਰੇ ਬਾਪ ਦੇ ਘਰੇ ਵੀ ਕੰਮ ਕੀਤਾ।
ਬਿਲਕੁਲ।
ਅੱਜ ਅਸੀਂ ਜਵਾਨ ਆਂ, ਅਸੀਂ ਅੱਜ ਉਹਨਾਂ ਨੂੰ ਕਰਕੇ ਖਵਾਉਣਾ ਸੀ।
ਬਿਲਕੁਲ।
ਤੇ ਅੱਜ ਇਹ ਮੇਰੀ ਇਕੱਲੇ ਦੀ ਕਹਾਣੀ ਨਹੀਂ, ਘਰ ਘਰ ਦੀ ਕਹਾਣੀ ਆ ਇਹ।
ਘਰ ਘਰ
ਵੀ ਮੁੰਡਾ ਪੜ੍ਹਾ ਲਿਆ, ਹਾਂ, ਲਿਖਾ ਲਿਆ, ਵੀ ਚੱਲ ਭਾਈ ਇਹ ਆਪਾਂ ਨੂੰ ਕੁਝ ਨਾ ਕੁਝ ਹੁਣ ਕਰਕੇ ਦੇਊਗਾ।
ਬਿਲਕੁਲ ਜੀ।
ਪਰ ਹੋਇਆ ਕੀ?
ਜੀ।
ਉਹ ਮੁੰਡਾ ਬੇਰੁਜ਼ਗਾਰ ਆ।
ਹਾਂਜੀ।
ਤੇ ਅੱਜ ਵੀ ਉਹੀ ਮਾਂ ਬਾਪ ਦਿਹਾੜੀਆਂ ਕਰਦਾ ਫਿਰਦਾ ਬੁੱਢੇ ਹੋਏ ਬਾਰੇ।
ਬਿਲਕੁਲ ਜੀ।
ਅੱਛਾ, ਹੁਣ ਜਿਹੜਾ ਇਹਦਾ ਬਾਪੂ ਬਾਦਲ ਦਾ ਸੀ, ਉਹਦਾ ਤਾਂ ਨਹੀਂ ਮੈਨੂੰ ਪਤਾ ਵੀ ਕੀ ਕਰਦਾ ਸੀ ਕੀ ਨਹੀਂ।
ਬਿਲਕੁਲ ਜੀ।
ਪਰ ਬਾਪੂ ਬਾਦਲ, ਇੰਨੀ ਕੁ ਉਮਰ ਦਾ ਹੋ ਕੇ ਵੀ, ਹਾਂ।
ਹਾਂਜੀ।
ਚਲ ਮੈਂ ਕਹਿੰਦਾ ਇੰਨੀ ਉਮਰ ਤਾਂ ਸਾਰੇ ਪੰਜਾਬ ਦੀ ਹੋਵੇ, ਪਤਾ ਨਹੀਂ ਕਿਹੜੇ ਹੀਰੇ ਮੋਤੀ ਖਾਂਦਾ ਸੀ, ਕਾਸ਼ ਕਿਤੇ ਸਾਨੂੰ ਵੀ ਇੱਕ ਇੱਕ ਮਿਲੇ ਤਾਂ ਸਾਡੀ ਵੀ ਕੋਈ 10 ਸਾਲ ਵੱਧ
ਬਿਲਕੁਲ ਜੀ, ਬਿਲਕੁਲ, ਬਿਲਕੁਲ, ਹਰ ਇੱਕ ਸੋਚਦਾ।
ਹੁਣ ਉਹਦੇ ਨਾਲ ਗਨਮੈਨ।
ਹਾਂਜੀ।
ਕਿਹਨੇ ਦਿੱਤੇ? ਪੰਜਾਬ ਦੇ ਲੋਕਾਂ ਨੇ।
ਹਾਂਜੀ।
ਪੈਨਸ਼ਨ, ਗੱਡੀਆਂ, ਪੰਜਾਬ ਦੇ ਲੋਕਾਂ ਦੀਆਂ।
ਬਿਲਕੁਲ ਜੀ। ਬਿਲਕੁਲ ਜੀ।
ਇੱਥੇ ਕੋਈ ਪਾਰਟੀ ਵਾਲਾ ਖੜ੍ਹਾ ਹੋਵੇ ਨਾ ਗੱਲ ਧੱਕਾ ਮਾਰ ਕੇ ਉੱਧਰ ਸਿੱਟ ਦੇ, ਮੈਨੂੰ ਵੱਟ ਨਾ ਮਾਰ।
ਜਿਹੜੀ ਸੱਚਾਈ,
ਹਾਂ, ਵੀ ਪਾਰਟੀ ਦੀ, ਹਾਂ।
ਨਹੀਂ, ਕੋਈ ਗੱਲ।
ਹੁਣ ਉਹ ਬੰਦਾ ਸੁਖਬੀਰ ਬਾਦਲ ਬਚਪਨ ਤੋਂ ਰਿਹਾ। ਬਿਲਕੁਲ। ਅੱਜ ਸੁਖਬੀਰ ਬਾਦਲ ਦਾ ਮੁੰਡਾ ਕਹਵੇ, "ਡੈਡੀ, ਹਾਂ, ਮੈਂ ਲੈਂਡ ਕਰੂਜ਼ਰ ਲੈਣੀ ਆ।" ਵਾਹ। ਤੇ ਇੱਥੇ ਬਹੁਤੇ ਬਾਪੂਆਂ ਨੂੰ ਤਾਂ ਮੇਰਿਆਂ ਨੂੰ ਇਹ ਨਹੀਂ ਪਤਾ ਵੀ ਲੈਂਡ ਕਰੂਜ਼ਰ ਹੈ ਕਿੰਨੇ ਦੀ ਆ।
ਹਾਂਜੀ, ਹਾਂਜੀ।
ਤਾਂ 2-2.5 ਕਰੋੜ ਰੁਪਏ ਦੀ ਆ।
ਬਿਲਕੁਲ ਜੀ, ਬਿਲਕੁਲ।
ਉਹਨੇ ਕਹਿਣਾ, "ਗੱਲ ਕਿਹੜੀ ਕਰਦਾ ਪੁੱਤ, ਅੱਜ ਹੀ ਚੱਕ।" ਉਹਨੇ ਚੱਕ ਕੇ ਲੈਂਡ ਕਰੂਜ਼ਰ ਦਵਾ ਦੇਣੀ ਆ। ਗੱਲ ਮਜ਼ਾਕ ਚ ਨਾ ਲਓ ਜੀ।
ਨਹੀਂ, ਸਹੀ ਗੱਲ ਹੈ ਜੀ।
ਹੁਣ ਇਧਰੋਂ ਕਿਸਾਨ ਦਾ ਪੁੱਤ ਆ, ਉਹ ਕਹਿੰਦਾ, "ਬਾਪੂ ਯਾਰ, ਮੈਂ ਜਾਨਾ ਬੜੀ ਦੂਰ ਆ ਤੇ ਮੈਨੂੰ ਜੇ ਤੂੰ ਮੋਟਰਸਾਈਕਲ ਲੈ ਜੇ।" ਹਾਂ। ਉਹ ਕਹਿੰਦਾ, "ਪੁੱਤ, ਫਸਲ ਤਾਂ ਐਤਕੀਂ ਮਾੜੀ ਹੋ ਗਈ ਆ।
ਬਿਲਕੁਲ ਜੀ, ਬਿਲਕੁਲ।
ਤੇ ਤੂੰ ਐਂ ਕਰ ਵੀ ਤੈਨੂੰ 6 ਮਹੀਨੇ ਨੂੰ ਲੈ ਕੇ ਦੇਊਂਗਾ।"
ਬਿਲਕੁਲ।
ਜਾਂ ਆੜ੍ਹਤੀਏ ਕੋਲ ਚੱਲਿਆ। ਹਾਂ। ਆੜ੍ਹਤੀਆਂ ਦਾ ਪੈਲੀ ਠੇਕਾ ਉਹ ਦੇ ਦੇ, ਗਹਿਣੇ ਦੇ ਦੇ। ਬਿਲਕੁਲ। ਪੈਸੇ ਬੜੇ ਜਾਂਦੇ ਨੇ, ਫਸਲ ਤਾਂ ਤੇਰੀ ਆਈ ਨਹੀਂ।
ਬਿਲਕੁਲ ਜੀ।
ਉਹਨੇ ਐਂ ਕਰਕੇ ਸਾਫਾ ਜਿਹਾ ਸੀ ਤੇ ਉਹਨੇ ਐਂ ਕਰਕੇ ਤੇ ਅੱਖਾਂ ਪੂੰਝ ਲਈਆਂ।
ਬਿਲਕੁਲ ਜੀ।
ਚੁੱਪ ਕਰਕੇ ਘਰੇ ਜਾਂਦਾ ਰਿਹਾ।
ਬਿਲਕੁਲ।
ਮੁੰਡੇ ਨੂੰ ਆਂਹਦਾ ਵੀ ਪੁੱਤ ਮੇਰੀ ਖੈਰ ਇੱਕ ਵਾਰੀ ਰਹਿ ਤਾਂ ਕਰ।
ਜੀ।
ਚਲੋ ਘਰ ਵਾਲੀ ਵੀ ਰੋਣ ਲੱਗ ਗਈ, ਮੁੰਡਾ ਚੁੰਡ ਚ ਲੱਗ ਗਿਆ ਤੇ ਬਾਪੂ ਬੇਬੇ ਅੰਦਰ ਜਾ ਕੇ ਰੋਣ ਲੱਗ ਗਏ। ਜੀ। ਬਾਪੂ ਬੇਬੇ ਨੂੰ ਇਹ ਸੀ ਮੁੰਡਾ ਕੱਲਾ ਕੱਲਾ ਮੋਟਰਸਾਈਕਲ ਨਹੀਂ ਦਵਾ ਸਕੇ।
ਬਿਲਕੁਲ ਜੀ।
ਤੇ ਮੁੰਡਾ ਤਾਂ ਰੋਈ ਜਾਂਦਾ, ਬਾਪੂ ਮੇਰਾ ਮੈਨੂੰ ਕੋਈ ਚੀਜ਼ ਹੀ ਨਹੀਂ ਦਵਾਉਂਦਾ।
ਚੀਜ਼ ਨਹੀਂ ਦਵਾਉਂਦਾ।
ਹੁਣ ਅੱਗੋਂ ਮਜ਼ਦੂਰ ਦਾ ਪੁੱਤ ਆਂਹਦਾ।
ਬਿਲਕੁਲ ਜੀ।
ਉਹ ਮਜ਼ਦੂਰ ਦੇ ਪੁੱਤਾਂ ਨੇ ਤੇ ਕਿਸਾਨਾਂ ਨੇ ਵੋਟਾਂ ਤੇ ਅਕਾਲੀਆਂ ਨੂੰ ਪਾਉਂਦੇ ਰਹੇ ਆ ਜਦੋਂ ਜਿਤਾਏ ਆ।
ਪਾਉਂਦੇ ਰਹੇ ਜੀ, ਪਾਉਂਦੇ।
ਹੁਣ ਮਜ਼ਦੂਰ ਦਾ ਪੁੱਤ ਆਂਹਦਾ, ਡੈਡੀ, ਕਹਿੰਦਾ, "ਯਾਰ ਮੈਨੂੰ ਸਾਈਕਲ ਲੈ ਦੇ।" ਬਿਲਕੁਲ ਜੀ। ਕਹਿੰਦਾ, "ਪੁੱਤ, ਐਤਕੀਂ ਜਿਹੜੇ ਪੈਸੇ ਆ, ਹਾਂ, ਉਹ ਫਲਾਣੇ ਦੇ ਜਿਹੜੇ ਜ਼ਿਮੀਂਦਾਰਾਂ ਦੇ ਲੱਗਿਆ ਸੀ, ਉਹ ਟੁੱਟ ਗਏ ਆ। ਹਾਂ। ਤੇ ਹੁਣ ਤੈਨੂੰ ਅਗਲੇ ਸਾਲ ਨੂੰ ਲੈ ਕੇ ਦੇਊਂਗਾ।" ਬਿਲਕੁਲ। ਉਹਨਾਂ ਦਾ ਵੀ ਹਾਲ, ਕਿਉਂਕਿ ਉਹਨਾਂ ਦੇ ਦੋ ਕਮਰੇ ਹੈ ਨਹੀਂ ਸੀ, ਇੱਕੇ ਕਮਰੇ ਚ ਉੱਚੀ ਉੱਚੀ ਬਹਿ ਕੇ ਰੋਣ ਲੱਗ ਗਏ।
ਬਿਲਕੁਲ ਸੱਚਾਈ, ਬਿਲਕੁਲ।
ਇਹ ਕੋਈ ਝੂਠ ਨਹੀਂ।
ਬਿਲਕੁਲ ਜੀ।
ਅੱਜ ਸੁਖਬੀਰ ਬਾਦਲ ਯਾਤਰਾ ਕਰਦਾ ਫਿਰਦਾ, ਕਾਹਦੀ? ਪੰਜਾਬ ਬਚਾਓ।
ਬਿਲਕੁਲ ਜੀ।
ਫਿਰ ਮੈਂ ਕਹਿਣਾ ਬਚਾਉਣਾ ਕਿਹਤੋਂ ਆ?
ਕਿਹਤੋਂ ਆ ਜੀ?
ਤੁਹਾਡੇ ਕੋਲ ਤੁਹਾਡਾ ਬਾਪੂ, ਬਿਲਕੁਲ, ਪੰਜ ਵਾਰ ਮੁੱਖ ਮੰਤਰੀ ਬਣਿਆ। ਜੀ। ਮੁੱਖ ਮੰਤਰੀ ਬਣਿਆ।
ਬਿਲਕੁਲ ਜੀ।
ਔਰ ਤੁਸੀਂ ਕੀ ਕੀਤਾ?
ਬਿਲਕੁਲ।
ਉਦੋਂ ਨਹੀਂ ਬਚਾਇਆ।
ਉਦੋਂ ਸਮਾਂ ਸੀ ਜਦੋਂ।
ਜਦੋਂ ਤੁਹਾਡੇ ਕੋਲ ਸਮਾਂ ਸੀ, ਤੁਸੀਂ ਉਦੋਂ ਕਿਉਂ ਨਹੀਂ ਬਚਾਇਆ?
ਬਿਲਕੁਲ ਜੀ।
ਅੱਜ ਪੰਜਾਬ ਬਚਾਉਣ ਦੀ ਗੱਲ ਹੋ ਰਹੀ ਆ। ਮੈਂ ਇੱਕ ਨਿੱਕੀ ਜਿਹੀ ਗੱਲ ਕਹਿ ਦਿੰਨਾ। ਜੀ। ਅੱਜ ਸੁਖਬੀਰ ਬਾਦਲ ਦੇ ਨਾਲ ਰੂਬੀਕੌਨ ਗੱਡੀ ਚੱਲਦੀ ਆ। ਬਿਲਕੁਲ। ਕਿਹੜੀ ਚੱਲਦੀ ਆ?
ਰੂਬੀ ਜੀ।
ਰੂਬੀਕੌਨ।
ਰੂਬੀਕੌਨ।
ਤੇ ਉਹਦੀ ਕਹਿੰਦੇ ਜਿਹੜੀ ਐਵਰੇਜ ਆ, ਹਾਂ, ਉਹ 5-6 ਦੀ ਆ। ਸੁਣਿਆ ਆਪਾਂ ਤਾਂ ਭਰਾਵਾ ਐਵੇਂ ਮਰੂਤੀ ਤੋਂ ਸਿਲੰਡਰ ਦਾ ਚਲਾਉਣ ਵਾਲੇ ਬੰਦੇ, ਆਪਾਂ ਨੂੰ ਇੰਨਾ ਕੀ ਪਤਾ।
ਬਿਲਕੁਲ ਜੀ, ਚਲਾਈ ਨਹੀਂ।
ਗੱਡੀਆਂ ਤਗੜੀਆਂ।
ਬਿਲਕੁਲ।
ਫਿਰ ਜਦੋਂ ਹੁਣ ਸਾਰੇ ਆਪਣੇ ਅਲੱਗ-ਅਲੱਗ ਏਰੀਆ ਦੇ ਖੜੇ ਆ।
ਬਿਲਕੁਲ ਜੀ।
ਮੈਂ ਫਿਰ ਤੋਂ ਕਹਿੰਦਾ, ਦੋ ਹੱਥ ਜੋੜ ਕੇ ਮਾਫੀ ਚਾਹੁੰਦਾ ਜੇਕਰ ਗੱਲ ਗਲਤ ਕਰਦਾ ਹਾਂ।
ਬਿਲਕੁਲ ਜੀ, ਸੱਚਾਈ ਆ।
ਤੇ ਖੰਭਿਆਂ ਤੇ ਆ ਜਿਵੇਂ ਇੱਥੇ ਤਾਂ ਮੁੰਡਾ ਆਪਣਾ ਉਹ ਸ਼ਹੀਦ ਹੋਇਆ। ਜੀ। ਤੇ ਇਹ ਆਪਣੇ ਤੇ ਇੱਥੇ ਕੱਲ੍ਹ ਜਦੋਂ ਆ ਖੰਭੇ ਨੂੰ ਵੇਹਨੇ, ਦਿਲ 'ਚ ਤੀਰ ਵੱਜਦਾ।
ਵੱਜਦਾ ਜੀ, ਵੱਜਦਾ।
ਇੱਧਰ ਝਾਕਣ ਨੂੰ ਜੀ ਨਹੀਂ ਕਰਦਾ। ਪਰ ਜਦੋਂ ਜਿੱਥੋਂ ਸੁਖਬੀਰ ਨੇ ਲੰਘਣਾ ਹੁੰਦਾ, ਉੱਥੇ ਬੈਨਰ ਲੱਗੇ ਹੁੰਦੇ ਤਗੜੇ ਤਗੜੇ।
ਲੱਗੇ ਹੁੰਦੇ ਆ ਜੀ।
ਇਹ ਕਰੋੜ ਜਿਹੜਾ ਕਹਿ ਲਓ, ਇਹਨੇ ਲਗਭਗ ਪੰਜਾਬ ਬਚਾਉਣ ਯਾਤਰਾ ਤੇ 100 ਕਰੋੜ ਰੁਪਈਆ ਖਰਚ ਦੇਣਾ। ਕਿੰਨਾ?
100 ਕਰੋੜ।
100 ਕਰੋੜ ਰੁਪਈਆ ਖਰਚ ਦੇਣਾ।
ਬਿਲਕੁਲ ਜੀ,
ਤੇ ਜੇਕਰ ਇਹੀ 100 ਕਰੋੜ ਰੁਪਈਆ, ਹਾਂਜੀ, ਕਿਸਾਨਾਂ ਤੇ ਮਜ਼ਦੂਰਾਂ ਜਾਂ ਕੋਈ ਗਰੀਬ ਬੰਦਾ, ਉਹਨਾਂ ਵਾਸਤੇ ਹਸਪੀਟਲ ਖੋਲ੍ਹ ਦੇਵੇ।
ਬਿਲਕੁਲ, ਇੱਧਰ। ਬਿਲਕੁਲ ਜੀ, ਬਿਲਕੁਲ। ਬਿਲਕੁਲ, ਬਿਲਕੁਲ।
ਅੱਜ ਚਾਹੇ ਕਿਸਾਨ ਆ, ਚਾਹੇ ਕੋਈ ਮਜ਼ਦੂਰ ਆ, ਬਿਲਕੁਲ।
ਬਿਲਕੁਲ ਜੀ।
ਚਾਹੇ ਕੋਈ ਮੈਂ ਕਹਿੰਦਾ ਕੋਈ ਹੈ ਯਾਰ, ਇਨਸਾਨ ਦੀ ਗੱਲ ਕਰਦਾ ਮੈਂ, ਮੇਰੇ ਵੱਲੋਂ ਕੋਈ SC BC general Hindu ਮੁਸਲਮ ਸਿੱਖ ਈਸਾਈ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ ਖਰੀ ਗੱਲ ਵੀਰੇ।
ਜਦੋਂ ਜੰਮਦਾ ਬੱਚਾ ਉਹ ਹਸਪੀਟਲ ਦੇ ਵਿੱਚ ਜਨਮ ਲੈਂਦਾ ਤੇ ਉੱਥੇ ਚਾਹੀਦਾ ਹੁੰਦਾ 50-60 ਹਜ਼ਾਰ ਰੁਪਈਆ।
ਬਿਲਕੁਲ ਜੀ।
ਕਈ ਵਾਰੀ ਬੱਚਾ ਮਸ਼ੀਨ 'ਚ ਪਾਉਣਾ ਪੈ ਜਾਂਦਾ, ਉੱਥੇ 2.25 ਲੱਖ ਰੁਪਈਆ ਚਾਹੀਦਾ।
ਪੈ ਜਾਂਦਾ ਜੀ, ਬਿਲਕੁਲ ਬਿਲਕੁਲ ਜੀ।
ਤੇ ਇਹੀ ਕਹਿੰਦਾ ਕਿ ਮੈਂ ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ ਕਰਨੀ ਸੀ, ਆ ਮੈਂ 100 ਕਰੋੜ ਲਾਉਣਾ ਸੀ ਤੇ 100 ਕਰੋੜ ਰੁਪਈਆ ਮੈਂ ਹਸਪੀਟਲਾਂ ਦੇ ਵਿੱਚ ਡਾਕਟਰ ਮਸ਼ੀਨਾਂ ਪੂਰੀਆਂ ਕਰਦਾ ਤੇ ਮੈਂ
ਬਿਲਕੁਲ ਜੀ, ਬਿਲਕੁਲ
ਮਲੰਗ ਹੈ ਸਾਲਾ।
ਗਾਰੰਟੀ। ਇੱਕ ਮਿੰਟ ਬਾਈ ਜੀ ਗੱਲ ਸੁਣੋ, ਮੈਂ ਉਹ ਪੰਜਾਬ ਦੇ ਲੋਕਾਂ ਦਾ ਫਾਇਦਾ ਹੋਣਾ ਸੀ, ਪੰਜਾਬ ਬਚਾਓ ਯਾਤਰਾ।
ਬਿਲਕੁਲ, ਗੱਲ ਨਾ ਤੋੜੋ। ਬਿਲਕੁਲ ਜੀ,
ਫਿਰ ਉਹ ਕਹਿੰਦਾ ਫਿਰਦਾ, ਵੇਖੋ ਯਾਤਰਾ ਦਾ ਨਾਂ ਪੰਜਾਬ ਬਚਾਓ। ਸੁਣਨ ਵਾਲੀ ਗੱਲ ਆ, ਤੁਹਾਨੂੰ ਕਿਸੇ ਲੀਡਰ ਨੇ ਦੱਸਣੀ ਨਹੀਂ।
ਬਿਲਕੁਲ ਜੀ, ਬਿਲਕੁਲ।
ਉਹ ਮੇਰੇ ਏਰੀਏ ਚ ਆਇਆ ਤੇ ਬੀਬੀਆਂ ਨੂੰ ਆਂਦਾ, ਬੀਬੀ ਤੁਹਾਡਾ 1000 ਰੁਪਈਆ ਆ ਗਿਆ? ਇੱਕ ਬੀਬੀ ਦੋ ਦੋ ਵਿੱਚੋਂ ਬਾਹਰ ਨਿਕਲੀ, ਕਹਿੰਦੀ ਨਹੀਂ ਆਇਆ।
ਬਿਲਕੁਲ ਜੀ, ਬਿਲਕੁਲ
ਭਰਾਵਾ ਮੈਂ ਵੇਖਿਆ, ਮੈਂ ਕਿਹਾ ਯਾਰ ਵੀ ਇੱਕ ਪਾਸੇ ਯਾਤਰਾ ਪੰਜਾਬ ਬਚਾਓ ਦੀ ਆ ਤੇ ਦੂਜੇ ਪਾਸੇ ਉਹਨੂੰ ਪੁੱਛਦਾ 1000 ਰੁਪਈਆ ਆਇਆ।
ਬਿਲਕੁਲ ਜੀ, ਬਿਲਕੁਲ। ਠੀਕ ਆ, ਬਿਲਕੁਲ ਜੀ, ਇਹ ਗੱਲ ਖਰੀ ਹੈ।
ਮੈਂ ਦੂਜੇ ਦਿਨ ਉਹ ਬੋਲਿਆ ਤੇ ਮੈਂ ਅੱਜ ਵੀ ਕਹਿਣਾ, ਸੁਖਬੀਰ ਸਾਹਿਬ ਤੁਹਾਡੇ ਘਰ ਦੇ ਵਿੱਚ ਚਾਹ ਬਣਾਉਣ ਨੂੰ ਪੈਸੇ ਹੈ ਨਹੀਂ ਤਾਂ ਹੁਕਮ ਮਾਰੋ, ਆ ਜਿੰਨੇ ਸੱਜਣ ਖੜੇ ਆ ਹਜ਼ਾਰ ਹਜ਼ਾਰ ਰੁਪਈਆ ਤੁਹਾਡੇ ਖਾਤੇ ਪਾਉਂਦੇ ਆ, ਖਾਤਾ ਨੰਬਰ ਜਾਰੀ ਕਰੋ।
ਬਿਲਕੁਲ ਜੀ,
ਵੈਸੇ ਅਸੀਂ ਗੱਲ ਕਰ ਸਕਦੇ ਕੋਈ ਮੀਡੀਆ ਨਾਲ?
ਕੋਈ ਗੱਲ ਨਹੀਂ, ਕਰ ਲਿਆ
ਬਿਲਕੁਲ। ਇੱਕ ਮਿੰਟ ਗੱਲ, ਬਿਲਕੁਲ ਜੀ, ਬਿਲਕੁਲ
ਉਦੋਂ ਕਰ ਲਈ ਜਦੋਂ ਬਾਰੀ ਆ ਗਈ,
ਜਦੋਂ ਕਰ
ਬਿਲਕੁਲ,
ਫੇਰ ਮਾਰੂ
ਲਈ ਗੱਲ, ਕੋਈ ਗੱਲ ਨਹੀਂ।
ਖੜ ਜਾ ਜੀ,
ਵਿੱਚ ਗੱਲ ਦੀ ਵੱਢੀ
ਫਿਰ
ਬਿਲਕੁਲ ਜੀ,
ਤੇਰੇ ਵਾਲੀ, ਫਿਰ ਮੈਂ ਵੱਢੂ।
ਜਿਹੜਾ ਕਹਿ ਲਓ 100, ਹਾਂਜੀ,
ਪਹਿਲਾਂ ਅਕਲ ਚਾਹੀਦੀ ਮੀਡੀਆ ਨਾਲ ਗੱਲ ਕਰਨ ਵਾਸਤੇ।
ਬਿਲਕੁਲ ਜੀ, ਬਿਲਕੁਲ ਜੀ।
ਫਿਰ ਉਸ ਤੋਂ ਬਾਅਦ ਜਿਹੜਾ ਕਹਿ ਲਓ
ਕੋਈ ਨਹੀਂ ਜੀ, ਕੋਈ ਨਹੀਂ, ਫਤਿਹ ਭਾਈ, ਅਸੀਂ
ਉਹ ਕੋਈ ਗੱਲ ਨਹੀਂ ਬਾਈ ਜੀ, ਕਣਕ ਹੋਈ ਪਈ ਆ ਹੁਣ ਤਾਂ ਕਣਕ। ਮੇਰੀ ਗੱਲ ਸੁਣ, ਸਾਡੇ ਇੱਕ ਮੇਲਾ ਲੱਗਦਾ ਉੱਥੇ, ਕੋਈ ਗੱਲ ਨਹੀਂ, ਭਲਾ ਵਾਧੂ ਹੋਊਗਾ, ਵੱਡੇ ਟੈਨਸ਼ਨ ਨਾ ਲਓ।
ਉਹ ਗਾਂਹ ਨਹੀਂ ਜਾਂਦੇ। ਕੋਈ ਨਹੀਂ, ਕੋਈ ਨਹੀਂ, ਛੁਪ ਕੇ, ਕੋਈ ਨਹੀਂ, ਕੋਈ ਨਹੀਂ। ਅੱਛਾ,
ਹੁਣ ਉਹੀ ਜਿਹੜਾ ਕਹਿ ਲਓ ਆਪਾਂ ਜਿਹੜੀ ਗੱਲ ਕਰੀ ਜਾਂਦੇ ਸੀਗੇ ਕਿ ਭਾਈ ਸਾਹਿਬ 1000 ਰੁਪਇਆ ਤੁਹਾਡਾ ਆਇਆ ਕਿ ਨਹੀਂ ਆਇਆ।
ਬਿਲਕੁਲ ਜੀ, ਬਿਲਕੁਲ
ਉਹ ਦੇਖੋ ਜੀ, ਕਣਕ ਤਾਂ ਜਿਹੜੀ ਮਿੱਧੀ ਸੀ ਉਹ ਤਾਂ ਮਿੱਧੀ ਗਈ।
ਬਿਲਕੁਲ, ਆਪਾਂ ਖੜੀ ਉਸ ਜਗ੍ਹਾ ਤੇ ਆਂ ਵੀ।
ਹਾਂ, ਉਸ ਜਗ੍ਹਾ ਤੇ ਖੜੇ ਆ ਆਪਾਂ।
ਬਿਲਕੁਲ ਜੀ।
ਵਧੀਆ।
ਹੁਣ ਜਿਹੜਾ 1000 ਰੁਪਇਆ ਸੀਗਾ, 1000 ਰੁਪਇਆ ਅੱਜ ਦਿਹਾੜੀ ਬਣਾ ਲਓ, ਜੇਕਰ 1000 ਰੁਪਇਆ ਮਹੀਨੇ ਦਾ ਬਣਾਈਏ ਤੇ 33 ਰੁਪਏ ਬਣੇ ਸਰਦਾਰ ਸਾਹਿਬ, 33 ਰੁਪਏ ਦਿਹਾੜੀ ਦੇ, 33 ਰੁਪਏ ਦਿਹਾੜੀ ਦੇ ਬਣੇ।
ਬਿਲਕੁਲ ਬਣਦੇ ਆ ਜੀ।
ਚੱਲ ਉਂਝ ਖੜਾ ਰਹੀਂ, ਫੋਨ ਤੇਰਾ ਮੈਨੂੰ ਲੱਗਦਾ ਉਹ ਹੈਂਗ ਮਾਰ ਗਿਆ ਭਗਵੰਤ ਮਾਨ ਤਰ੍ਹਾਂ।
ਨਹੀਂ ਨਹੀਂ, ਮੇਰਾ ਚੱਲਣ ਡਿਆ ਆਪਣਾ, ਚੱਲ ਰਿਹਾ ਆਪਣਾ ਫੋਨ।
ਤੇ ਉਹ ਜਿਹੜਾ ਕਹਿ ਲਓ 1000 ਰੁਪਏ, ਉਹ ਕੋਈ ਗੱਲ ਨਹੀਂ, 1000 ਰੁਪਈਆ ਜਿਹੜਾ ਉਹ 33 ਰੁਪਏ ਦਿਹਾੜੀ ਦੇ ਬਣੇ, 33 ਰੁਪਏ ਦਿਹਾੜੀ ਦੇ ਬਣੇ।
ਹਾਂ, ਚੱਲ ਰਿਹਾ। ਹਾਂ ਹਾਂ,
ਆਪਣਾ 400 ਰੁਪਈਆ ਦਿਹਾੜੀ ਚ ਪੂਰੀ ਨਹੀਂ ਪੈਂਦੀ।
ਬਿਲਕੁਲ ਜੀ, ਬਿਲਕੁਲ ਜੀ।
ਨੰਬਰ 1, ਉਹ ਭਰਾ ਮੇਰੇ ਵੱਲੋਂ ਤੂੰ 1000 ਲੈ
500 ਰੁਪਏ ਲੈਨੇ ਆ।
ਕੋਈ ਨਹੀਂ,
ਲਾ
ਦੋ ਲੈਂਦੇ ਯਾਰ, ਤੇਰਾ ਕੀ
ਕੋਈ ਨਹੀਂ, ਗੱਲ
ਹੈਂ।
ਖਾਧਾ ਹੋਇਆ ਹੈ?
ਉਹਦਾ ਨਹੀਂ ਗੱਲ ਕਰਨਾ ਯਾਰ, 2 ਮਿੰਟ
ਮੇਰਾ ਵੀ ਹੱਕ ਹੈ ਬੋਲਣ ਦਾ।
ਇਹਨੂੰ ਗੱਲ ਕਰ ਲੈਣ ਦੇ। ਓਏ ਇਹਨੂੰ ਗੱਲ ਤਾਂ ਕਰ
ਕੋਈ ਨਹੀਂ,
ਤੇ ਜਿਹੜਾ ਕਹਿ ਲਓ
ਲੈਣ ਦੇ।
ਖੜ ਜਾ ਯਾਰ, ਦੋ
ਔਰ ਜਿਹੜਾ ਕਹਿ ਲਓ
ਮੇਰਾ ਵੀ ਹੱਕ ਹੈ ਬੋਲਣ ਦਾ।
ਉਹ ਗੱਲ, ਉਹ ਯਾਰ ਗੱਲ ਕਰ ਰਿਹਾ ਉਹ, ਕਰੋ
ਔਰ ਕੋਈ ਗੱਲ ਨਹੀਂ,
ਵੀਡੀਓ ਨਹੀਂ ਕਰਦੇ ਹੁੰਦੇ, ਜਿਹੜਾ ਕਹਿੰਦਾ ਮੇਰੀ ਕਰੋ,
ਕਰਾਂਗੇ ਕਰਾਂਗੇ, ਉਹ ਹੋਰ ਗੱਲ ਕਰ ਰਿਹਾ।
ਔਰ ਜਿਹੜਾ ਕਹਿ ਲਓ, ਇੱਕ ਮਿੰਟ ਆਪਾਂ ਬਾਈ ਨੂੰ ਪੁੱਛ ਲੈਨੇ, 500 ਦਿਹਾੜੀ ਲੈਣਾ ਤੂੰ,
ਇਹਨੂੰ ਦਿੰਦੇ ਹੀ ਨਹੀਂ ਬਾਈ, ਮੈਨੂੰ ਪਤਾ।
ਹਾਂਜੀ,
500 ਦਿਹਾੜੀ 'ਚ ਪੂਰੀ ਪਈ ਜਾਂਦੀ ਆ ਤੇ ਫੇਰ 33 ਰੁਪਏ 'ਚ ਪੈ ਜੂਗੀ।
ਨਹੀਂ ਪੈਂਦੀ।
ਸਾਨੂੰ ਗੱਲ ਕਰਨ ਦੇ।
ਅਸੀਂ ਸਕੂਲਾਂ ਕਾਲਜਾਂ ਦੀ ਗੱਲ ਕਰਨੀ, ਸਕੂਲਾਂ ਕਾਲਜਾਂ ਦੀ ਪੰਜਾਬ ਤੇ ਹਰਿਆਣਾ ਅੰਦਰ ਬਾਈ ਵੀਡੀਓ ਕਰੋ। ਵੈਸੇ ਹਿੰਦੁਸਤਾਨ ਦੇ ਅੰਦਰ ਬਾਈ ਵੀਡੀਓ ਮੈਂ ਪੜ੍ਹਾਈ ਦੀ ਗੱਲ ਕਰਨੀ ਹੈ, ਪੜ੍ਹਾਈ ਦੀ।
ਹਿੰਦੁਸਤਾਨ ਨਹੀਂ, ਭਾਰਤ, ਇਸ ਦੇਸ਼ ਦੇ ਨਾਲ ਭਾਰਤ। ਇੱਕ ਮਿੰਟ ਇੱਧਰ ਗੱਲ ਕਰ ਲਾ ਹੁਣ, ਇੱਕ ਮਿੰਟ ਗੱਲ ਸੁਣ ਲਓ।
ਇਹਨੂੰ ਗੱਲ
ਹੁਣ ਉਹੀ 33 33 ਰੁਪਏ ਬਣੇ, ਇੱਕ ਮਿੰਟ, ਕੋਈ ਗੱਲ ਨਹੀਂ।
ਸ਼ੁਰੂ ਤੋਂ ਬਣਾ ਲਾ,
33 ਰੁਪਏ ਬਣੇ, 33 ਰੁਪਏ ਬਣੇ। ਹੁਣ ਉਹ ਕਹਿੰਦਾ 1000 ਰੁਪਇਆ ਆਇਆ ਕਿ ਨਹੀਂ ਆਇਆ? ਬੀਬੀ ਹੁਣ ਵਿਚਾਰੀ ਗਰੀਬ ਨੇ, ਉਹ ਕਹਿੰਦੀ ਨਹੀਂ ਆਇਆ ਸੁਖਬੀਰ ਸਾਹਿਬ। ਇੱਕ ਬੀਬੀ ਦੋ ਦੋ ਵਾਰੀ ਹੱਥ ਮਿਲਾ ਮੇਰੇ ਨਾਲ ਹੱਥ।
ਬਿਲਕੁਲ ਜੀ।
ਵੀ ਤੇਰੇ ਨਾਲ ਹੱਥ ਮਿਲਾਇਆ ਬੀਬੀ, ਪੰਜਾਬ ਬਚ ਜਾਣਾ।
ਬਿਲਕੁਲ ਜੀ, ਬਿਲਕੁਲ।
ਹੁਣ ਪੰਜਾਬ ਬਚਣਾ ਕਿਵੇਂ ਆ? ਵੀ ਤੂੰ ਲੋਕਾਂ ਨੂੰ ਸਮਝਾ ਕਿ ਭਾਈ ਜਿਹੜੀ ਉਹ ਅਗਲੀ ਪਾਰਟੀ, ਉਹ ਹੈ ਤਾਂ ਮੇਰੀ ਵਿਰੋਧੀ ਪਾਰਟੀ ਆ।
ਬਿਲਕੁਲ ਜੀ, ਬਿਲਕੁਲ।
ਤੇ ਪਰ 1000 ਰੁਪਈਆ ਜਿਹੜਾ, ਉਹ ਜੇਕਰ 1 ਕਰੋੜ ਔਰਤ ਨੂੰ 1-1 ਰੁਪਈਆ ਦੇਈਏ, 1 ਕਰੋੜ ਬਣਦਾ। ਤੇ ਜੇਕਰ 1000 1000 ਰੁਪਈਆ ਦੇਈਏ, 1000 ਕਰੋੜ ਬਣਦਾ।
ਬਿਲਕੁਲ ਜੀ।
12 ਮਹੀਨਿਆਂ ਦਾ 12,000 ਕਰੋੜ ਬਣਦਾ ਤੇ ਬਾਹਰੋਂ 5 60, 60,000 ਕਰੋੜ ਰੁਪਈਆ ਬਣਦਾ। ਤੇ ਬੀਬੀ, ਇਹਦੇ ਨਾਲ ਪੰਜਾਬ ਤੇ ਕਰਜ਼ਾ ਚੜ੍ਹਨਾ, ਨਾ ਕਿ ਇਹਦੇ ਨਾਲ ਭਲੇ ਹੋਣੇ ਆ। ਇਹ ਤਾਂ ਵੋਟਾਂ ਬਟੋਰਦੇ ਆ। ਹੁਣ ਤੁਸੀਂ ਇੱਕ ਗੱਲ ਲਾ ਲਓ, ਹੁਣ ਮੈਂ ਬੋਲਿਆ ਨਾ ਅਕਾਲੀਆਂ ਤੇ, ਹੁਣ ਮੈਂ ਬੋਲਣ ਲੱਗਿਆ ਝਾੜੂ ਵਾਲਿਆਂ ਦੀ ਗੱਲ ਕਰਨ ਲੱਗਿਆ।
ਕਰੋ ਜੀ, ਕਰੋ।
ਹੁਣ ਇਹ ਜਦੋਂ ਆਉਂਦਾ ਪੰਜਾਬ ਦੇ ਵਿੱਚ ਕੇਜਰੀਵਾਲ, ਇਹ ਕੀ ਆਂਹਦਾ कि पहली बार हुआ है कि 70-75 सालों से आटा, राशन, दाल आ रहा था, आपके खा रहे थे ये, हम आए हैं, हम आपके घर घर में पहुंचा रहे हैं।
जी। ਬਿਲਕੁਲ ਜੀ, ਬਿਲਕੁਲ।
ਹੁਣ ਜਿਹੜਾ ਕਹਿ ਲਓ ਘਰ ਘਰ ਦੇ ਵਿੱਚ ਪਹੁੰਚਾ ਰਹੇ ਆ, ਇੱਧਰ ਹਾਮੀ ਭਰ, ਉਧਰ ਤਾਂ ਗੱਲਾਂ ਹੋ ਹੀ ਜਾਣੀਆਂ। ਹੁਣ ਜਿਹੜਾ ਕਹਿ ਲਓ ਉਹੀ ਆਟਾ ਜਿਹੜਾ ਘਰ ਘਰ ਪਹੁੰਚਾ ਰਿਹਾ।
ਬਿਲਕੁਲ ਜੀ।
ਪਹਿਲਾ ਨੰਬਰ ਤਾਂ ਇਹ ਵੀ ਇਹਦੀ ਫੋਟੋ ਲੱਗੀ ਆ। ਮੈਂ ਕਹਿੰਦਾ ਇੰਨਾ ਕੋਈ ਗੁੰਮਸ਼ੁਦਾ ਜਿਹਦਾ ਕੱਲਾ ਕੱਲਾ ਪੁੱਤ ਹੋਵੇ ਨਾ, 20 ਸਾਲਾਂ ਬਾਅਦ ਹੋਇਆ ਹੋਵੇ, ਇੰਨੀ ਕੋਈ ਉਹਦੀ ਨਹੀਂ ਲਾਉਂਦਾ ਜਿੰਨੀ ਭਗਵੰਤ ਮਾਨ ਦੀ ਲੱਗੀ ਪਈ ਤੇ ਬਾਈ ਗੱਲ ਉਹ ਨਹੀਂ ਕਰ, ਆਹ ਜਿਹੜੀ ਤੂੰ ਗੱਲ ਕਹੀ ਨਾ ਸਿਰੇ ਦਾ ਮਲੰਗ, ਇਹ ਮੈਂ ਇੱਥੇ ਤੇਰੀ ਸਪੈਸ਼ਲ ਇੱਕ ਰੀਲ ਪਾਉਣੀ ਹੈ ਸਿਰੇ ਦੇ ਮਲੰਗ ਕਹਿੰਦੇ ਦੀ।
ਲੱਗੀ ਪਈ।
ਤੇ ਉਹ ਫਿਰ ਪਿੰਡ ਕਿਹੜਾ ਤੇਰਾ?
ਨਿਸ਼ਾਨ ਸਿੰਘ, ਪਿੰਡ ਗਲੌਲੀ, 12 ਪਿੰਡ।
ਹਾਂ, ਉਹ ਫਿਰ ਵੇਖੀ ਚੱਲ ਫਿਰ ਉਹ ਫਿਰ ਠੰਡੀ, ਨਹੀਂ ਨਹੀਂ, ਉਹ ਫਿਰ ਠੰਡੀ ਬਰਫ਼ ਤੇ ਪਾਉਂਦਾ, ਪੰਜਾਬ ਵਾਲਿਆਂ ਨੂੰ ਪੁੱਛ ਲਈਂ। ਤੇ ਮੈਨੂੰ ਜਿਹੜਾ ਤੇਰਾ ਹਿਸਾਬ ਲੱਗੀ ਜਾਂਦਾ ਵੀ ਤੇਰੇ ਆ ਜਿਹੜੇ ਨਸ਼ਾ ਤੇਰਾ ਲਹਿ ਜਾਣਾ ਤੇ ਮੁੜ ਕੇ ਤੇਰਾ ਕੰਮ ਨਹੀਂ ਹੋਣਾ, ਕਿ ਨਹੀਂ? ਐਵੇਂ ਜਿਹੜੀ ਗੱਲ ਆ।
ਚਲੋ ਜੀ, ਵੀਰ ਨਾਲ ਗੱਲ ਕਰ।
ਹੁਣ ਜਿਹੜਾ, ਹਾਂ, ਤੇ ਜਿਹੜਾ ਕਹਿ ਲਓ
ਸਾਰਿਆਂ ਦੀ ਫੋਟੋ ਆ ਜੀ।
ਔਰ ਜਿਹੜਾ ਕਹਿ ਲਓ ਆਪਾਂ ਜਿਹੜਾ ਹੁਣ ਇਹ ਫੋਟੋ ਦੇ ਰਿਹਾ ਰਾਸ਼ਨ, ਐਂ ਕਰਕੇ ਫੋਟੋ ਕਰਾਤੀ, ਖੜ ਜਾ ਮਾੜਾ ਜਿਹਾ, ਤੇਰੀ ਫੋਟੋ ਵੀ ਆ ਜੂ। ਐਂ ਫੜਾਤਾ ਆਟਾ। ਲਓ ਜੀ, ਚੱਕੋ ਜੀ, ਆਹ ਆਟਾ, ਪਹਿਲੀ ਵਾਰੀ ਆਟਾ ਜੀ, ਆਟਾ ਪੀਸਿਆ ਲੈਣਾ, ਆਟਾ ਲੈ ਲਓ, ਆਟਾ ਲੈਣਾ ਤਾਂ ਦਾਲ ਲੈਣੀ, ਦਾਲ ਲੈ ਲਓ। ਕਹਿਤਾ, ਆਪਾਂ ਸੋਚੇ ਨਹੀਂ। ਅੱਛਾ, ਇੱਕ ਬੰਦੇ ਨੂੰ ਫ੍ਰੀ ਕਣਕ ਮਿਲ ਰਹੀ ਆ।
ਬਿਲਕੁਲ ਜੀ, ਬਿਲਕੁਲ।
ਉਹਨੂੰ ਕਣਕ ਮਿਲਦੀ ਹੈ ਤੇ ਆਟਾ ਪਿਹਾਈ ਹੈਗੀ ਹੈ 2.5 ਰੁਪਏ ਕਿਲੋ।
ਕਿਲੋ।
ਜੇ ਕਿਸੇ ਨੂੰ 100 ਕਿਲੋ ਕਣਕ ਗਈ ਤਾਂ ਉਹਦਾ ਕਿੰਨਾ ਬਣਿਆ? 250 ਰੁਪਈਆ। ਹੁਣ ਜੇਕਰ ਇਹਨੇ 50 ਲੱਖ ਘਰ ਨੂੰ ਵੀ ਕਣਕ ਦੇਤੀ, ਤਾਂ ਲਗਭਗ 50 ਕੁ ਕਰੋੜ ਨੂੰ ਰੱਖੋ, 1 ਕਰੋੜ ਨੂੰ ਵੀ ਕਣਕ ਦੇਤੀ, ਤੇ ਇੱਕ ਘਰ ਦਾ 250, ਢਾਈ ਉਹ ਹੋ ਗਿਆ, ਢਾਈ।
250।
ਤੇ ਜੇਕਰ ਹੁਣ ਆਪਾਂ ਗੱਲ ਕਰੀਏ ਮਹਾਰਾਜ, 5 ਕਿਲੋ ਇੱਕ ਜੀਅ ਨੂੰ ਮਿਲਦੀ ਆ, ਤੇ 5 ਕਰੋੜ ਵਿਅਕਤੀ, 1 ਕਰੋੜ ਵਿਅਕਤੀ ਨੂੰ ਇਹਨੇ ਉਹ ਕਰਦੀ, 5 ਕਿਲੋ ਮਿਲਦੀ ਆ।
ਬਿਲਕੁਲ ਜੀ, ਬਿਲਕੁਲ।
ਹੁਣ ਆਪਾਂ ਜੇਕਰ 1 ਰੁਪਈਆ ਕਿਲੋ ਪਿਹਾਈ ਦਾ ਹੁੰਦਾ, 5 ਕਰੋੜ ਤਾਂ ਸਿੱਧਾ ਹੋ ਗਿਆ ਸੀ, ਪਰ ਢਾਈ ਆ। ਇਹ ਕਿੰਨਾ ਬਣਿਆ? 5 ਤੇ 5 10, 10 ਤੇ ਉਹ ਢਾਈ, 12.5 ਕਰੋੜ ਰੁਪਈਆ ਪਿਹਾਈ ਬਣਦੀ ਆ। ਵੀ ਦੱਸੋ ਇੰਨਾ ਖਜ਼ਾਨੇ 'ਚ ਕਿੰਨਾ ਕੁ ਆ ਗਿਆ, ਜਿਹੜਾ ਤੁਸੀਂ ਭਿਉਂ ਭਿਉਂ ਭਿਆਂ ਭਿਆਂ ਕੇ ਦੇਈ ਜਾਂਦੇ ਹੋ।
ਬਿਲਕੁਲ ਜੀ।
ਹਾਂਜੀ, ਹਾਂਜੀ।
ਉਹ ਨਹੀਂ ਨਹੀਂ, ਸਟੇਜ ਨਹੀਂ ਉਹ ਆ ਗਏ, ਆ ਗਏ, ਆ ਗਏ, ਆ ਗਏ।
ਬਾਬਾ ਜੀ, ਅਸੀਂ ਤੇ ਇਕੱਲੇ ਆਏ ਹਾਂ।
ਤੁਹਾਡੇ ਕੋਲ ਗੱਲ ਕੋਈ, ਕੋਈ ਗੱਲ ਨਹੀਂ। ਆ ਇੰਟਰਵਿਊ ਹੋ ਰਹੀ ਆ, ਇੰਟਰਵਿਊ ਹੋ ਰਹੀ ਆ।
ਚਲੋ ਜੀ, ਚਲੋ ਕਰੋ।
ਚਲੋ ਜੀ ਸਾਰੇ।
ਕੋਈ ਗੱਲ ਨਹੀਂ ਜੀ।
ਮੁਲਕ ਜ਼ਿਆਦਾ ਆ ਗਿਆ।
ਬਾਹਲੇ ਆ ਗਏ।
ਆ ਗਏ ਜੀ, ਆ ਗਏ ਬਾਪੂ ਜੀ, ਆ ਗਏ।
ਕੋਈ ਗੱਲ ਜੀ, ਜੀ।
ਬਾਕੀਆਂ ਨੂੰ ਲੈ ਚਲੋ ਯਾਰ, ਡੱਕ ਲਓ। ਬਾਕੀਆਂ ਨੂੰ ਡੱਕ ਲਓ।
ਚਲੋ ਤੁਸੀਂ ਪਹੁੰਚੋ ਵੱਡੇ ਬਾਈ।
ਚਲੋ, 2 ਮਿੰਟ ਗੱਲ ਕਰ।
ਪਹੁੰਚੋ।
ਪੰਜਾਬ ਚੋਂ ਬਿਹਾਰੀ ਕੱਢੇ ਜਾਣ।
ਨਹੀਂ ਨਹੀਂ, ਬਾਹਰ।
ਬਾਬਾ ਜੀ ਆ ਗਏ, ਆ ਗਏ, ਸਾਰੇ ਆ ਗਏ।
ਆ ਗਏ ਬਾਪੂ ਜੀ, ਆ ਗਏ।
ਸਾਰੇ ਆ ਗਏ।
ਕੋਈ ਗੱਲ ਨਹੀਂ, ਆ ਗਏ ਤੁਹਾਡੇ।
ਆ ਗਏ ਬਾਪੂ ਜੀ। ਚਲੋ ਯਾਰ।
ਬਾਈ ਵੀਡੀਓ ਕਰ ਵੀ, ਪੰਜਾਬ ਚੋਂ ਬਿਹਾਰੀ ਕੱਢੇ ਜਾਣ।
ਹਾਂ।
ਪੰਜਾਬ ਚੋਂ ਬਿਹਾਰੀ ਕੱਢੇ ਜਾਣ।
ਬੰਦ ਕਰੋ।
ਬੰਦ ਕਰ।